ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਯੂਨੀਵਰਸਿਟੀ ਮਾਰਕੀਟ ਦੇ ਵਿੱਚ ਯੂਟੀ ਮਾਰਕੀਟ ਐਸੋਸੀਏਸ਼ਨ ਵੱਲੋਂ ਸਾਰੇ ਵੀਰਾਂ ਨੇ ਰਲ ਕੇ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਅੱਜ ਲੰਗਰ ਲਾਇਆ ਗਿਆ ਆ। ਜਿੰਨੇ ਵੀ ਵੀਰ ਮਾਰਕੀਟ ਦੇ ਸਾਰੇ ਰਲ ਮਿਲ ਕੇ ਸੇਵਾ ਕਰ ਰਹੇ ਨੇ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਲੰਗਰ ਜਿਹੜਾ ਚੱਲਦਾ ਰਹੇਗਾ ਜੀ?
ਵੀਰ ਜੀ, ਅੱਜ ਸਵੇਰੇ ਮਾਰਨਿੰਗ ਤੋਂ ਸ਼ੁਰੂ ਹੋ ਗਏ, ਸ਼ਾਮ ਜਿੰਨਾ ਚਿਰ ਮਹਾਰਾਜ ਸੇਵਾ ਕਰਾਉਣਗੇ ਆਪਾਂ ਕਰਦੇ ਰਵਾਂਗੇ ਜੀ।
ਨੌਜਵਾਨ ਬੜੇ ਵੱਧ ਚੜ ਕੇ ਵਿੱਚ ਨਜ਼ਰ ਆ ਰਹੇ ਨੇ, ਕੀ ਕਾਰਨ ਸਮਝਦੇ ਰਹੇ ਪਿੱਛੇ?
ਵੀਰ ਜੀ, ਛੋਟੇ ਸਾਹਿਬਜ਼ਾਦਿਆਂ ਨੂੰ ਸਾਰੇ ਹੀ ਪਿਆਰ ਕਰਦੇ ਆ, ਛੋਟੇ ਸਾਹਿਬਜ਼ਾਦਿਆਂ ਨੂੰ ਸਾਰਾ ਸਮਰਪਿਤ ਸਾਰੇ ਵੀਰ ਅੱਜ ਇੱਥੇ ਪਹੁੰਚੇ ਆ। ਬਾਹਰੋਂ ਵੀ ਮੇਰੇ ਵੀਰ ਬਹੁਤ ਸਾਰੇ ਸੇਵਾ ਰਲ ਮਿਲ ਕੇ ਕਰ ਰਹੇ ਨੇ। ਸੋ ਇਸ ਤਰ੍ਹਾਂ ਹੀ ਆਉਣ ਵਾਲੇ ਜਿੰਨੇ ਵੀ ਅਗਲੇ ਸਾਲ ਵੀ ਅਸੀਂ ਇਦਾਂ ਹੀ ਸੇਵਾ ਕਰਦੇ ਰਵਾਂਗੇ।
ਠੀਕ ਹੈ। ਅੰਕਲ, ਕੀ ਕਹਿਣਾ ਚਾਹੋਗੇ, ਲੰਗਰ ਜਿਹੜਾ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਜੀ?
ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਸੂਬੇ ਦੀ ਕਚਹਿਰੀ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ ਤੇ ਉਹਦੇ ਵਿੱਚ ਸਾਰੀ ਸੰਗਤ ਨੇ ਰਲ ਕੇ ਤੇ ਇਹ ਜਿਹੜਾ ਲੰਗਰ ਇੱਥੇ ਤਿਆਰ ਕਰਕੇ ਤੇ ਛਕਾ ਰਹੇ ਆ, ਤਾਂ ਕਿ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹਨਾਂ ਨੂੰ ਉਹ ਉਹਨਾਂ ਨੂੰ ਯਾਦ ਰੱਖ ਸਕੇ ਕਿ ਕਿਸ ਵਾਸਤੇ ਲੰਗਰ ਲਾਇਆ ਜਾਂਦਾ।
ਇੱਕ ਵੀਰ ਵੱਲੋਂ ਗੁਪਤ ਸੇਵਾ ਪਾਈ ਗਈ ਹੈ ਜੀ, ਬਹੁਤ ਧੰਨਵਾਦ ਹੈ ਜੀ।
ਔਰ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ, ਕੀ ਅਪੀਲ ਕਰਨਾ ਚਾਹੋਗੇ ਜੀ?
ਨੌਜਵਾਨਾਂ ਨੂੰ ਮੈਂ ਇਹੀ ਕਹੂੰਗਾ ਵੀ ਨਸ਼ਿਆਂ ਤੋਂ ਬਚੋ ਤੇ ਸਿੱਖੀ ਵਾਲੇ ਬੰਨੇ ਆਓ ਤੇ ਸਿੱਖੀ ਵਿੱਚ ਰਹੋਗੇ, ਸਿੱਖੀ ਦੇ ਭਾਣੇ ਵਿੱਚ ਤੇ ਫਿਰ ਤੁਸੀਂ ਵਧੋ ਫੁੱਲੋਗੇ।
ਕੀ ਕਹਿਣਾ ਚਾਹੋਗੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਨਸ਼ੇ ਦੇ ਪੱਥਰ ਪੁਣੇ ਦੇ ਵੱਲ ਜਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਇਹ ਜ਼ਿੰਦਗੀ ਇੱਕ ਵਾਰ ਮਿਲਦੀ ਆ ਤੇ ਇੱਕ ਵਾਰ ਜਿਹੜੀ ਜ਼ਿੰਦਗੀ ਮਿਲਦੀ, ਜੇ ਚੰਗੇ ਕੰਮ ਦੀ ਕਰੋਗੇ ਤੇ ਤੁਹਾਡੀ ਜ਼ਿੰਦਗੀ ਜੀਵਨ ਜਿਹੜਾ ਸਫਲ ਹੋ ਜਾਊਗਾ, ਜੇ ਮਾੜੇ ਕੰਮਾਂ 'ਚ ਲੱਗ ਜਾਓਗੇ ਤੇ ਬਰਬਾਦ ਹੋ ਜਾਓਗੇ।
ਵਾਹਿਗੁਰੂ ਜੀ ਕੀ ਫਤਿਹ ਜੀ।
ਯੂਟੀ ਮਾਰਕੀਟ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇਸ ਮਾਪਤ ਜੀ?
ਇਹ ਜੀ ਇੱਕ ਮਹਾਰਾਜ ਨੇ ਸੇਵਾ ਬਖਸ਼ੀ ਸੀ, ਉਹ ਮਹਾਰਾਜ ਸੇਵਾ ਕਰਾ ਰਹੇ ਨੇ, ਅਸੀਂ ਕਰੀ ਜਾ ਰਹੇ ਹਾਂ ਜੀ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਲੰਗਰ ਜਿਹੜਾ?
ਇਹ ਜੀ ਨੌ ਵਜੇ ਤੋਂ ਲੈ ਕੇ ਤੇ ਰਾਤ ਨੂੰ ਨੌ ਵਜੇ ਤੱਕ ਹੀ ਚੱਲੇਗਾ ਜੀ।
ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ ਜੀ ਇਹ ਕਿ ਸਾਰੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ ਜੀ? ਇਹ ਲੰਗਰ ਸਮਰਪਿਤ ਕਿਸ ਨੂੰ ਹੋਗਾ ਜੀ?
ਇਹ ਛੋਟੇ ਸਾਹਿਬਜ਼ਾਦਿਆਂ ਨੂੰ।
ਹਾਂਜੀ ਸਰ, ਆਪਣਾ ਨਾਮ ਦੱਸ ਦਿਓ ਤੇ ਅੱਜ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਨਿਸ਼ਕਾਮ ਜਲ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਕਿ ਪੱਚੀ ਦਸੰਬਰ ਨੂੰ ਦੁੱਧ ਦਾ ਲੰਗਰ ਖਾਲਸਾ ਕਾਲਜ ਪਬਲਿਕ ਸਕੂਲ ਦੇ ਬਾਹਰ ਗੇਟ ਤੇ ਲਗਾਇਆ ਜਾਂਦਾ ਹੈ। ਇਹ ਲੰਗਰ ਸੰਗਤਾਂ ਦੇ ਸਹਿਯੋਗ ਨਾਲ ਅਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਇਹ ਦੁੱਧ ਦਾ ਉਪਰਾਲਾ ਕੀਤਾ ਜਾਂਦਾ ਹੈ। ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁੱਧ ਦੇ ਲੰਗਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਸ ਵੇਲੇ ਵੇਖ ਲਓ ਸੰਗਤਾਂ ਦਾ ਉਤਸ਼ਾਹ ਕਿ ਸੰਗਤਾਂ ਦੁੱਧ ਘਰੋਂ ਲਿਆ ਰਹੀਆਂ ਹੈ ਅਤੇ ਪ੍ਰਸ਼ਾਦੇ ਪਕਾ ਕੇ ਲਿਆ ਰਹੇ ਨੇ, ਅਸੀਂ ਸੰਗਤਾਂ ਨੂੰ ਛਕਾ ਰਹੇ ਹਾਂ। ਇਹ ਦੁੱਧ ਦਾ ਲੰਗਰ ਗੁਰੂ ਮਹਾਰਾਜ ਬਾਬਾ ਮੋਤੀ ਰਾਮ ਜੀ, ਜਿਨ੍ਹਾਂ ਨੇ ਠੰਡੇ ਬੁਰਜ ਵਿੱਚ ਛੋਟੇ ਲਾਲਾਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਛਕਾਇਆ ਸੀ, ਉਹਨਾਂ ਦੀ ਯਾਦ ਸਮਰਪਿਤ ਇਹ ਦੁੱਧ ਦਾ ਲੰਗਰ ਜੋ ਕਿ ਚੱਲ ਰਿਹਾ ਹੈ। ਅਸੀਂ ਇਹ ਲੰਗਰ ਸਵੇਰੇ ਛੇ ਵਜੇ ਤੋਂ ਲੈ ਕੇ ਰਾਤੀ ਦਸ ਵਜਣ, ਗਿਆਰਾਂ ਵਜਣ ਇਹ ਲੰਗਰ ਇਦਾਂ ਹੀ ਚੱਲਦਾ ਰਹਿਣਾ ਹੈ। ਜੇ ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਇਦਾਂ ਦੇ ਲੰਗਰ ਹਰ ਸਾਲ ਉਪਰਾਲਾ ਕ- ਵੱਧ ਤੋਂ ਵੱਧ ਕਰੀਏ ਕਿ ਸੰਗਤਾਂ ਸਾਨੂੰ ਸਹਿਯੋਗ ਕਰਦੀਆਂ ਰਹਿਣ।
ਕਿੰਨੇ ਸਾਲ ਤੋਂ ਲਾ ਰਹੇ ਹੋ ਜੀ?
ਇਹ ਲੰਗਰ ਸੱਤ ਸਾਲ ਹੋ ਗਏ ਨੇ, ਐਰਕੇ ਅੱਠਵਾਂ ਸਾਲ ਆ। ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਸੰਗਤ ਦਾ ਬਹੁਤ ਹੀ ਸਹਿਯੋਗ ਆ। ਸਾਨੂੰ ਇਲਾਕੇ ਦੀ ਸੰਗਤ, ਬਾਹਰੋਂ ਸੰਗਤ ਬਹੁਤ ਸਹਿਯੋਗ ਕਰਦੀਆਂ ਨੇ ਅਤੇ ਸਾਡੇ ਸਮੂਹ ਪ੍ਰੇਮੀਆਂ ਦਾ ਬਹੁਤ ਸਹਿਯੋਗ ਮਿਲ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।